ਜੈਕਾਰਾ ਭੋਲੇ ਪੀਰ ਸਰਕਾਰ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਸੋ ਸਾਡੇ ਸਿਕੰਦਰ ਸਾਈਂ ਜੀ ਜੋ ਕਿ ਨਵੇਂ ਸ਼ਹਿਰ ਦੇ ਇੰਚਾਰਜ ਸਾਡੇ ਸੂਫੀ ਫੱਕਰ ਫਕੀਰ ਸਭਾ, ਉਹਨਾਂ ਦੇ ਦਰਬਾਰ ਤੇ ਸ- ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਅੱਠ ਨੌਂ ਤਰੀਕ ਨੂੰ ਮੇਲਾ, ਅੱਜ ਲਾਸਟ ਨੌਂ ਤਰੀਕ ਸਾਡੇ ਬਹੁਤ ਹੀ ਸੰਤ ਮਹਾਂਪੁਰਸ਼ ਇਸ ਦਰਬਾਰ ਦੇ ਵਿੱਚ ਸਜਦਾ ਸਲਾਮ ਕਰਨ ਲਈ ਪਹੁੰਚੇ। ਉਹਨਾਂ ਵਿੱਚ ਸਾਡੇ ਸੂਫੀ ਫੱਕਰ ਫਕੀਰ ਸਭਾ ਪੰਜਾਬ ਪ੍ਰਧਾਨ ਸਾਡੇ ਬਲਕਾਰ ਸਾਈਂ ਜੀ ਸਾਬਰੀ ਚੁਸ਼ਮਾ ਸ਼ਾਹ ਦਰਬਾਰ ਤੋਂ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਹਰਪ੍ਰੀਤ ਕਾਦਰੀ ਜੀ ਜੋ ਕਿ ਇਸ ਸਭਾ ਦੇ ਚੇਅਰਮੈਨ ਸਾਡੇ, ਸੋ ਮੈਂ ਤੁਹਾਡੇ ਬਲਜੀਤ ਬਬਲੀ ਜਨਰਲ ਸਕੱਤਰ, ਸਾਡੇ ਸ਼ੈਂਟੀ ਬਾਬਾ ਜੀ, ਸਾਡੇ ਸ਼ਾਰਦਾ ਮੈਡਮ ਜੀ, ਸਾਡੇ ਸੁਰਿੰਦਰ ਸਿੰਘ ਭਾਂਬੀਆਂ ਜੀ, ਪੂਰੀ ਹੀ ਟੀਮ ਸਾਡੇ ਬਾਬਾ ਜੀ ਸਿਕੰਦਰ ਸ਼ਾਹ ਦਰਬਾਰ ਤੇ ਸਾਡੇ ਭੋਲੇ ਪੀਰ ਦੇ ਦਰਬਾਰ ਤੇ ਇਸ ਮੇਲੇ ਦੇ ਵਿੱਚ ਪਹੁੰਚੀ ਆ। ਸੋ ਸਾਰੀ ਸੰਗਤ ਸਭ ਨੂੰ ਜੈ ਮਸਤਾਂ ਦੀ, ਕਹਿ ਮਸਤਾਂ ਦੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਹੀ ਟੀਮ ਦਾ, ਸਾਰੇ ਜਿੰਨੇ ਵੀ ਇਸ ਦਰਬਾਰ ਤੇ ਪੱਤਰਕਾਰ ਪਹੁੰਚੇ ਆ, ਸੋ ਸਾਰੀ ਸੰਗਤ ਦਾ, ਜਿੰਨੀ ਵੀ ਸੰਗਤ ਪਹੁੰਚੀ ਆ, ਸੋ ਤਹਿ ਦਿਲ ਤੋਂ ਸਾਈਂ ਜੀ ਵੱਲੋਂ, ਸਾਡੇ ਵੱਲੋਂ, ਸਾਰੀ ਹੀ ਸੂਫੀ ਫੱਕਰ ਫਕੀਰ ਸਭਾ ਵੱਲੋਂ ਜੀ ਆਇਆਂ ਸਭ ਨੂੰ। ਸੋ ਦਾਤਾ ਜੀ ਭੋਲਾ ਪੀਰ ਸਰਕਾਰ ਇਸੇ ਤਰ੍ਹਾਂ ਮੇਲਾ ਚੜ੍ਹਦੀਆਂ ਕਲਾ 'ਚ ਰੱਖੇ। ਸੋ ਸਾਡੇ ਸਾਈਂ ਜੀ ਦੇ ਜੋ ਕਿ ਗੱਦੀ ਨਸ਼ੀਨ ਆ ਇਸ ਦਰਬਾਰ ਦੇ, ਇਸੇ ਤਰ੍ਹਾਂ ਇਹਨਾਂ ਦੀਆਂ ਗੱਦੀਆਂ ਬਰਕਰਾਰ, ਸੋ ਚਿਰਾਗ ਰੋਸ਼ਨ ਰੱਖਣ। ਸੂਫੀ ਫੱਕਰ ਫਕੀਰ ਸਭਾ ਦੇ ਸਾਰੇ ਹੀ ਸੰਤ ਮਹਾਂਪੁਰਸ਼ਾਂ ਵੱਲੋਂ ਸਭ ਨੂੰ ਜੀ ਆਇਆਂ। ਸੋ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਸੋ ਐਨ ਆਰ ਐਸ ਜੋ ਕਿ ਇਸ ਚੈਨਲ ਨੂੰ ਕਵਰ ਕਰ ਰਿਹਾ, ਸੋ ਇਹ ਜਿੰਨੇ ਵੀ ਐਨ ਆਰ ਆਈ ਵੀਰ ਉਹਨਾਂ ਦਾ ਵੀ ਧੰਨਵਾਦ, ਸਾਰੇ ਹੀ ਇਸ ਦਰਬਾਰ ਤੇ ਜਿਨ੍ਹਾਂ ਨੇ ਸਜਦਾ ਸਲਾਮ ਕੀਤਾ, ਜੋ ਵੀ ਕਿਸੇ ਨੇ ਤਿਲ ਫੁੱਲ ਇਸ ਲੰਗਰ ਦੇ ਵਿੱਚ ਪਾਇਆ, ਸਭ ਦਾ ਤਹਿ ਦਿਲ ਤੋਂ ਧੰਨਵਾਦ। ਸੋ thank you, ਮਿਹਰਬਾਨੀ ਸਾਰੇ ਹੀ ਚੈਨਲ ਵਾਲਿਆਂ ਦਾ, ਸੋ ਸਾਡੀ ਪੂਰੀ ਹੀ ਪ੍ਰਬੰਧਕ ਕਮੇਟੀ ਦਾ। ਸਾਡੇ ਸਾਡੇ ਥਾਪਰ ਸਾਹਿਬ ਜਲੰਧਰ ਤੋਂ ਪਹੁੰਚਿਆ, ਸੋ ਉਹਨਾਂ ਨੂੰ ਵੀ ਜੀ ਆਇਆਂ, ਉਹਨਾਂ ਦੀ ਪੂਰੀ ਟੀਮ ਨੂੰ। ਥਾਪਰ ਸਾਹਿਬ ਜੋ ਕਿ ਇਸ ਦਰਬਾਰ ਤੇ ਸਜਦਾ ਸਲਾਮ ਕਰਨ ਲਈ ਪਹੁੰਚੇ ਆ, ਸਾਡੇ ਸਿਕੰਦਰ ਸ਼ਾਹ ਜੀ ਵੱਲੋਂ ਉਹਨਾਂ ਨੂੰ ਜੀ ਆਇਆਂ, ਸਾਰੀ ਸੰਗਤ ਨੂੰ। ਇਹਨਾਂ ਨੂੰ ਵੀ ਜਲੰਧਰ ਤੋਂ ਇੰਚਾਰਜ ਲਗਾਇਆ ਜਾਣਾ ਸਾਡੇ ਸੂਫੀ ਫੱਕਰ ਫਕੀਰ ਸਭਾ ਦੀ, ਜੋ ਕਿ ਕੱਲ ਦੀ ਮੀਟਿੰਗ ਵੀ ਆ ਸਾਡੀ ਫਿਲੌਰ ਗੜੇ ਦੇ ਵਿੱਚ, ਸਾਰੇ ਹੀ ਸੰਤ ਮਹਾਂਪੁਰਸ਼ਾਂ ਨੇ ਉਸ ਮੀਟਿੰਗ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਉਸ ਦਰਬਾਰ ਤੇ ਪਹੁੰਚਣਾ ਆ, ਜੋ ਕਿ ਵਿਜੇ ਮਾਨ ਜੀ ਦੇ ਜੋ ਕਿ ਕਵਾਲ ਪਾਰਟੀ ਆ ਉਹਨਾਂ ਦੇ ਗ੍ਰਹਿ ਵਿਖੇ ਆ। ਸੋ ਸਾਰੇ ਸੰਤ ਮਹਾਂਪੁਰਸ਼ਾਂ ਨੂੰ ਬੇਨਤੀ ਆ, ਇਸ ਮੇਲੇ ਦੇ ਵਿੱਚ ਵੀ ਇਸੇ ਤਰ੍ਹਾਂ ਹਰ ਦਰਬਾਰ ਤੇ ਇਸੇ ਤਰ੍ਹਾਂ ਆਪਣਾ ਪਿਆਰ ਬਖਸ਼ਣਾ। ਸੋ ਸੂਫੀ ਫੱਕਰ ਫਕੀਰ ਸਾਰੀ ਹੀ ਸੰਗਤ ਦੇ ਨਾਲ ਤਹਿ ਦਿਲ ਤੋਂ, ਦਰਬਾਰਾਂ ਦੇ ਨਾਲ ਤਹਿ ਦਿਲ ਤੋਂ ਉਹਨਾਂ ਦੇ ਨਾਲ ਹਾਜ਼ਰ ਨਾਜ਼ਰ ਆ। ਸੋ ਜੋ ਵੀ ਸਾਡੇ ਸੰਤ ਮਹਾਂਪੁਰਸ਼ਾਂ ਨੇ, ਸਾਡੇ ਬਲਕਾਰ ਸਾਈਂ ਜੀ ਨੇ ਇਹ ਸਾਡੇ ਫੱਕਰ ਫਕੀਰ ਸਭਾ ਬਣਾਈ ਆ, ਉਹਦੇ ਵਿੱਚ ਜਿਹੜੀ ਵੀ ਅਸੀਂ ਕੰਮ ਕਰਨੇ ਆ, ਸਾਰਿਆਂ ਨੇ ਤਹਿ ਦਿਲ ਤੋਂ ਸਾਥ ਦੇਣਾ ਆ। ਸੋ thank you, ਮਿਹਰਬਾਨੀ ਸਾਡੇ ਚੈਨਲ ਦਾ। ਸੋ ਸਰਕਾਰਾਂ ਦਾ ਜੈਕਾਰਾ ਭੋਲੇ ਪੀਰ ਸਰਕਾਰ ਦਾ, ਬੋਲੀਏ ਸੱਚੇ ਦਰਬਾਰ ਕੀ ਜੈ।
ਸਾਰਿਆਂ ਨੂੰ ਜੈ ਬਾਬੇ ਦੀ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜ ਦੇ ਪੰਜਾਬ ਚੇਅਰਮੈਨ। ਅੱਜ ਭੋਲੇ ਬਾਬਾ ਜੀ ਦਰਬਾਰ ਅੱਜ ਜੋ ਮੇਲਾ ਬਾਬਾ ਸਿਕੰਦਰ ਸ਼ਾਹ ਜੀ ਜੋ ਇੱਥੇ ਸੇਵਾਦਾਰ ਨੇ, ਜੋ ਗੱਦੀ ਨਸ਼ੀਨ ਜੇ, ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਆਈਆਂ, ਬਹੁਤ ਫਕੀਰ ਪੀਰਾਂ ਫਕੀਰਾਂ ਦੇ ਦਰ ਤੋਂ ਜਿਹੜੇ ਕਿ ਉੱਥੇ ਦੇ ਗੱਦੀ ਨਸ਼ੀਨ ਆਏ ਹੈ, ਸਮਝੋ ਕਿ ਉੱਥੋਂ ਤੋਂ ਪੀਰ ਹੀ ਆਏ ਹੈ। ਅੱਜ ਪੀਰਾਂ ਦੀ ਮਹਿਫਿਲ ਲੱਗੀ ਹੋਈ ਹੈ। ਸੋ ਮੈਂ ਬਾਬਾ ਜੀ ਅੱਗੇ ਅਰਦਾਸ ਕਰਾਂਗਾ, ਜਿਹੜੇ ਵੀ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕ ਰਹੇ ਹੈ, ਜੋ ਦੂਰੋਂ ਦੂਰੋਂ ਇਸ ਚੈਨਲ ਦੇ ਰਾਹੀਂ ਵੀ ਦੇਖ ਰਹੇ ਹੈ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੋਣ। ਬਾਬਾ ਜੀ ਸਭ ਦੇ ਖਾਲੀਆਂ ਝੋਲੀਆਂ ਭਰਨ। ਜੈ ਬਾਬਾ ਜੀ, ਜੈ ਬਾਬਾ ਜੀ। ਸਾਰਿਆਂ ਨੂੰ ਇੱਕ ਵਾਰ ਤੋਂ ਮੇਰੇ ਵੱਲੋਂ ਫਿਰ ਸਾਰੀ ਬਹੁਤ ਸਾਰੀਆਂ ਮੇਲੇ ਦੀਆਂ ਮੁਬਾਰਕਾਂ। ਬਾਬਾ ਸਿਕੰਦਰ ਸ਼ਾਹ ਜੀ ਦੇ ਦਰਬਾਰ ਤੇ ਜੋ ਵੀ ਖਾਲੀਆਂ ਝੋਲੀਆਂ ਲੈ ਕੇ ਆਉਂਦੇ, ਉਹਨਾਂ ਦੀ ਬਾਬਾ ਸਿਕੰਦਰ ਸ਼ਾਹ ਜੀ ਖਾਲੀਆਂ ਝੋਲੀਆਂ ਭਰਦੇ ਨੇ। ਤੇ ਸੋ ਬਾਬਾ ਸਿਕੰਦਰ ਸ਼ਾਹ ਜੀ ਦੇ ਦਰਬਾਰ ਤੇ ਤੁਸੀਂ ਬਾਬਾ ਭੋਲੇ ਸ਼ਾਹ ਦੀ ਰਹਿਮਤ ਦੇ ਸਦਕੇ ਤੁਸੀਂ ਇੱਥੇ ਆਓ ਤੇ ਆਪਣੀਆਂ ਖਾਲੀ ਝੋਲੀ ਭਰੋ। ਜੈ ਬਾਬਾ ਜੀ ਦੀ। ਇੱਥੇ ਸੂਫੀ ਫੱਕਰ ਫਕੀਰ ਆਏ ਹੈ, ਸੋ ਬਾਬਾ ਜੀ ਦੀ ਸਾਰਿਆਂ ਤੇ ਰਹਿਮਤ ਹੋਵੇ। ਸਾਰਿਆਂ ਦਾ ਮੈਂ ਧੰਨਵਾਦੀ ਹਾਂ। ਇੱਦਾਂ ਹੀ ਪੀਰਾਂ ਫਕੀਰਾਂ ਦੇ ਜਿਹੜੇ ਮੇਲੇ ਇੱਦਾਂ ਹੀ ਲੱਗਦੇ ਰਹਿਣ। ਕਹਿੰਦੇ ਮੈਂ ਜੇਕਰ ਪੀਰਾਂ ਫਕੀਰਾਂ ਕੋਲ ਮੰਗਿਆ ਜਾਵੇ ਤਾਂ ਪੀਰ ਫਕੀਰ ਕਦੇ ਵੀ ਕਿਸੇ ਦੀ ਝੋਲੀ ਖਾਲੀ ਨਹੀਂ ਮੋੜਦੇ, ਸਭ ਨੂੰ ਆਪਣੀਆਂ ਝੋਲੀਆਂ ਭਰ ਕੇ ਭੇਜਦੇ ਆ। ਜਦੋਂ ਪੀਰਾਂ ਫਕੀਰਾਂ ਦੀ ਰਹਿਮਤ ਹੁੰਦੀ ਹੈ ਤੇ ਫਿਰ ਸਭ ਕੁਝ ਹੀ ਰਾਜੀ ਹੈ। ਜੇ ਅੱਲਾ ਰਾਜੀ ਉਹਦਾ ਰੱਬ ਰਾਜੀ। ਜੈ ਬਾਬਾ ਜੀ ਦੀ।
ਫਗਵਾੜੇ ਤੋਂ ਬੋਲ ਰਹੇ ਹਾਂ ਅਸੀਂ। ਇੱਥੇ ਸਿਕੰਦਰ ਸ਼ਾਹ ਬਾਬਾ ਜੀ ਦੇ, ਭੋਲੇ ਸ਼ਾਹ ਮਜ਼- ਬਾਬਾ ਜੀ ਦੇ ਦਰਬਾਰ ਤੇ ਆਏ ਸੀ ਮੇਲੇ ਤੇ। ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈਆਂ ਹੋਣ। ਜਿੰਨੇ ਵੀ ਸੂਫੀ ਸੰਤ ਫਕੀਰ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਬਾ ਜੀ ਦੀ ਰਹਿਮਤ ਹੈ ਤਾਂ ਹੀ ਸਾਰੇ ਇੱਥੇ ਪਹੁੰਚੇ ਆ। ਜੈਕਾਰਾ ਭੋਲੇ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸਰਕਾਰ ਭੋਲੇ ਬਾਬਾ ਜੀ ਦੇ ਮੇਲੇ ਤੇ ਸਿਕੰਦਰ ਬਾਬਾ ਜੀ ਨੂੰ ਬਹੁਤ ਲੱਖ ਲੱਖ ਵਧਾਈ ਸਾਰੀ ਸੰਗਤਾਂ ਵੱਲੋਂ। ਬਹੁਤ ਪਿਆਰ, ਬਹੁਤ ਸਨਮਾਨ, ਬਹੁਤ ਸਤਿਕਾਰ ਸਾਡੇ ਵੱਲੋਂ, ਸੂਫੀ ਸੰਤ ਫਕੀਰ ਸਭਾ ਵੱਲੋਂ ਬਹੁਤ ਸਾਰਾ ਪਿਆਰ।
ਬੋਲ ਸੱਚੇ ਦਰਬਾਰ ਕੀ ਜੈ। ਸਾਡੀ ਸੰਤ ਫਕੀਰ ਸੂਫੀ ਸੰਤ ਫਕੀਰ ਸਭਾ ਵੱਲੋਂ ਮੇਲੇ ਤੇ ਆਉਣ ਵਾਲੀ ਸੰਗਤਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਮੇਲਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ ਤੇ ਸਾਰੇ ਜੋ ਵੀ ਸੰਗਤ ਇਸ ਮੇਲੇ ਦੇ ਦਰਬਾਰ ਤੇ ਆਉਂਦੀ ਹੈ, ਹਰੇਕ ਦੀ ਮਨੋਕਾਮਨਾ ਪੂਰੀ ਹੋਵੇਗੀ। ਸੋ ਅਸੀਂ ਇਸੇ ਤਰ੍ਹਾਂ ਬਲਕਾਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਟਾਈਮ 'ਚੋਂ ਟਾਈਮ ਕੱਢ ਕੇ ਆਪਣੇ ਇੱਥੇ ਹਰੇਕ ਦਰਬਾਰ ਤੇ ਹਾਜ਼ਰੀ ਲਵਾਉਂਦੇ ਨੇ। ਸੋ ਇਸੇ ਤਰ੍ਹਾਂ ਬਾਬਾ ਜੀ ਅੱਗੇ ਅਸੀਂ ਬੇਨਤੀ ਕਰਦੇ ਹਾਂ, ਦਰਬਾਰਾਂ ਤੇ ਹਾਜ਼ਰੀ ਲਗਾਉਂਦੇ ਰਹਿਣਗੇ, ਸੋ ਮੇਲੇ ਤਰੱਕੀ ਮੇਲੇ ਤਰੱਕੀ ਕਰਦੇ ਰਹਿਣਗੇ। ਸ- ਸਿਕੰਦਰ ਸਾਹਿਬ ਸਿਕੰਦਰ ਸਾਹਿਬ ਸਿਕੰਦਰ ਸਾਹਿਬ ਸਾਈਂ ਦੇ ਦਰਬਾਰ ਤੇ ਬਹੁਤ ਬਹੁਤ
ਸੂਫੀ ਫੱਕਰ ਫਕੀਰ ਸਭਾ ਪੰਜਾਬ ਦੀ ਪ੍ਰਬੰਧਕ ਕਮੇਟੀ ਸਾਈਂ ਸਿਕੰਦਰ ਸ- ਕਾਦਰੀ ਨਾਲ ਖੜੀ ਆ ਤੇ ਇੱਥੇ ਹਰ ਮੇਲੇ ਵਿੱਚ ਬਰਾਬਰ ਖੜੂਗੀ।
ਸੂ
ਸਾਰੀ ਅਮ, ਜਿੰਨੀ ਸੰਗਤ ਹੈ, ਸਾਰਿਆਂ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਭਾ ਦੇ ਜਨਰਲ ਸਕੱਤਰ ਬਲਜੀਤ ਬਬਲੀ, ਸੁਰਿੰਦਰ ਜੀ ਸਾਡੇ ਕਮੇਟੀ ਸੀਨੀਅਰ ਮੈਂਬਰ, ਤੇ ਮੈਂ ਤੁਹਾਡਾ ਆਪਣਾ ਸਾਈਂ ਬਲਕਾਰ ਸਾਹਿਬ ਲਈ ਪ੍ਰਧਾਨ ਸੂਫੀ ਫੱਕਰ ਫਕੀਰ ਸਭਾ ਪੰਜਾਬ।
ਬੋਲ ਸੱਚੇ ਦਰਬਾਰ ਕੀ ਜੈ।